ਬਾਈ ਦੇਖੇ ਇੱਧਰ।
ਹਾਂਜੀ ਸਾਹਿਬ ਜੀ, ਕੀ ਨਾਂ ਹੈ ਜੀ?
ਅੰਮ੍ਰਿਤਪਾਲ ਸਿੰਘ।
ਕੀ ਗੱਲ ਬਣੀ ਹੈ? ਕਿੱਥੋਂ ਲੈ ਕੇ ਆਏ ਅੱਜ
ਇਹ ਅੱਗੋਂ ਪੁਲਿਸ ਵਾਲਿਆਂ ਤੋਂ ਕੁੱਟ ਕੇ ਖੋਹ ਕੇ ਲੈ ਕੇ ਆਏ ਆ।
ਬਿਲਕੁਲ ਜੀ, ਬਿਲਕੁਲ।
ਉਹ ਕੋਈ ਗਿਫਟ ਤਾਂ ਦਿੱਤਾ ਨਹੀਂ ਉਹਨਾਂ ਨੇ।
ਵਾਹ ਜੀ ਵਾਹ, ਕਿਹੜਾ ਪਿੰਡ ਹੈ?
ਪਿੰਡ ਮੇਰਾ ਝਾੜੀ ਵਾਲਾ ਜੀ, ਜ਼ਿਲ੍ਹਾ ਫਰੀਦਕੋਟ ਆ, ਡੱਲੇਵਾਲ ਸਾਹਿਬ ਦਾ ਗਵਾਂਢੀ ਪਿੰਡ ਆ ਮੇਰਾ। ਮੇਰਾ ਚਾਚਾ ਜੀ ਲੱਗਦੇ ਡੱਲੇਵਾਲ ਸਾਹਿਬ।
ਵਾਹ ਜੀ ਵਾਹ।
ਜੇ ਡੱਲੇਵਾਲ ਸਾਹਿਬ ਦੀ ਸੋਚ ਤੇ ਪਹਿਰਾ ਦੇਵਾਂਗੇ।
ਵਾਹ ਜੀ ਵਾਹ, ਤੇ ਕੋਈ ਪਰਵਾਹ ਨਹੀਂ ਹੈ।
ਕੋਈ ਪਰਵਾਹ ਨਹੀਂ, ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਆ।
ਇਰਾਦੇ ਪੱਕੇ।
ਮਰਨਾ ਜਾਣਦੇ ਆ, ਪਰ ਪਿੱਛੇ ਨਹੀਂ ਮੁੜਨਾ।
ਵਾਹ ਜੀ ਵਾਹ, ਵਾਹ ਜੀ ਵਾਹ।
ਅਗਲੇ ਪਾਸੇ ਗਏ ਹੋ?
ਹਾਂਜੀ, ਮੈਂ ਜਾ ਕੇ ਆਇਆ ਅੱਗੇ।
ਠੀਕ ਹੈ ਜੀ। ਤੇ ਉੱਧਰ ਇੰਤਜ਼ਾਮ ਕਿਸ ਤਰ੍ਹਾਂ ਦਾ ਹੈਗਾ?
ਬਹੁਤ ਹੀ ਉਹ ਘਟੀਆ ਹਰਕਤਾਂ ਕਰ ਰਹੇ ਆ, ਕਿਉਂਕਿ ਕਿਸਾਨਾਂ ਨੇ ਪਹਿਲਾਂ ਪਹਿਲ ਨਹੀਂ ਕੀਤੀ, ਪਹਿਲ ਉਹਨਾਂ ਨੇ ਕੀਤੀ ਆ। ਪਰ ਦੂਜ ਅਸੀਂ ਪੰਜਾਬੀ ਆ, ਮਰਨਾ ਜਾਣਦੇ ਆ, ਵਾਪਸ ਨਹੀਂ ਮੁੜਦੇ। ਪਰ ਪਹਿਲਾਂ ਉਹਨਾਂ ਨੂੰ, ਪੁਲਿਸ ਨੂੰ ਅਸੀਂ ਸਮਝਾਉਣਾ ਚਾਹੁੰਦੇ ਆ, ਨਾ ਕਰੋ, ਉਹ ਵੀ ਸਾਡੇ ਭਰਾ ਏ। ਪਰ ਕੀ ਕਰੀਏ, ਮਜਬੂਰ ਹੋ ਕੇ ਸਾਨੂੰ ਇਹ ਸਾਰਾ ਕੁਝ ਕਰਨਾ ਪਿਆ।
ਉਹਦੇ ਵਿੱਚ ਹਰਿਆਣਾ ਪੁਲਿਸ ਜ਼ਿਆਦਾ ਲੱਗੀ ਹੋਈ ਹੈ ਜਾਂ ਸੀਆਰਪੀਐਫ ਵਗੈਰਾ?
ਸੀਆਰਪੀਐਫ।
ਹਮਾਰੇ ਬਹਿਨ ਭਾਈ ਆਏ। ਹਾਂਜੀ। ਤੇ ਤੁਹਾਡੇ ਉੱਤੇ ਜਿਹੜੇ ਇਹ ਅੱਥਰੂ ਗੈਸ ਦੇ ਜਿਹੜੇ ਗੋਲੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਪਰ ਮੈਂ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਪੁੱਤ ਨਾ ਮਰਵਾਓ ਮਾਵਾਂ ਦੇ। ਉਹ ਤਾਂ ਘਰੇ, ਲੀਡਰ ਤਾਂ ਘਰੇ ਬੈਠੇ ਨੇ, ਪਰ ਮਰਦੇ ਇੱਥੇ ਮਾਵਾਂ ਦੇ ਪੁੱਤ ਨੇ, ਭਾਵੇਂ ਪੰਜਾਬ ਦੇ ਮਰਨ ਤੇ ਭਾਵੇਂ ਹਰਿਆਣੇ ਦੇ ਮਰਨ। ਮਰਨਾ ਪੰਜਾਬੀਆਂ ਨੇ ਜਾਂ ਹਰਿਆਣੇ ਦੇ ਮਾਵਾਂ ਦੇ ਪੁੱਤਾਂ ਨੇ ਹੀ ਆ।
ਪੁਲਿਸ ਪ੍ਰੋਟੈਕਸ਼ਨ ਜਿਹੜੀ ਆ, ਤੁਸੀਂ ਸ਼ੀਲਡ ਆ ਕਿਸ ਤਰ੍ਹਾਂ ਖੋਹੀ ਉਹਨਾਂ ਕੋਲ?
ਇਹ ਕੁੱਟ ਕੇ ਖੋਹੀ ਆ ਜੀ, ਛਿੱਤਰ ਮਾਰ ਕੇ ਖੋਹੀ ਆ। ਉਹਨਾਂ ਨੂੰ ਕੁੱਟਿਆ, ਫੇਰ ਥੱਲੇ ਪਾ ਕੇ ਫੇਰ ਆਹ ਵੀ ਖੋਹਿਆ ਤੇ ਆਹ ਵੀ ਖੋਹੀ।
ਅਗਰ ਅੱਜ ਤੁਸੀਂ ਸ਼ੀਲਡ ਲਿਆਏ ਜੋ, ਕੱਲ੍ਹ ਆਪਣੇ ਹੱਕ ਜਿਹੜੇ ਉਹ ਵੀ ਜ਼ਰੂਰ ਲੈ ਕੇ ਆਵੋਗੇ?
ਯਾਰ, ਜ਼ਰੂਰ ਲੈ ਕੇ ਆਵਾਂਗੇ। ਇਹ ਕਦੇ ਪਿੱਛੇ ਜਾਣ ਵਾਲੇ ਨਹੀਂ ਗੇ, ਹੱਕ ਲੈ ਕੇ ਹੀ ਜਾਵਾਂਗੇ।
ਵਾਹ ਜੀ ਵਾਹ, ਬਹੁਤ ਵਧੀਆ ਪੱਕੇ ਇਰਾਦੇ ਨੇ ਜੀ। ਤੇ ਸੀਆਰਪੀ ਵਾਲਿਆਂ ਕੋਲੋਂ ਇਹ ਬਾਈ ਖੋਹ ਕੇ ਲਿਆਇਆ ਜੀ। ਡੱਲੇਵਾਲ ਜਥੇਬੰਦੀ ਦਾ ਇਹ ਜੁਝਾਰੂ
ਜੇ ਕੋਈ ਸ਼ਾਗਿਰਦ ਅੱਗੇ ਲੱਗੋਗੇ, ਹੱਥ ਖੜੇ ਕਰਕੇ ਆਸ਼ਵਾਸਨ ਦੇ ਦੋ ਭਾਈਆਂ ਨੇ।
ਆਪਣੇ ਨਾਲ ਇਹ ਵੀਰ ਜੀ।
ये पंजाब के भाई नेता आ रहे हैं।
ਤੇ ਕੀ ਕਹਿਣਾ ਚਾਹੁੰਦੇ ਜਿਹੜਾ?
ਬਹੁਤ ਵਧੀਆ, ਸਾਡੇ ਨੌਜਵਾਨ ਨੇ, ਸਾਡਾ ਵੀ ਹੌਸਲਾ ਵਾ ਕਿ ਅਸੀਂ ਵੀ ਅੱਗੇ ਵਧਣ ਨੂੰ ਤਿਆਰ ਹੋਏ। ਸਾਡੇ ਪਿੰਡ ਦੇ ਨੌਜਵਾਨ ਨੇ, ਸਾਨੂੰ ਮਾਣ ਹੈ ਇਹਦੇ ਤੇ।
ਬਿਲਕੁਲ ਜੀ,
आपने कहना, काम हमारे नौजवान किसान भाई करेंगे।
ਮਾਣ ਵਾਲੀ ਗੱਲ
एक अपील आपसे और करूं हूँ।
ਤੇ ਵੱਡੀ ਗਿਣਤੀ 'ਚ
भाई, आवेश में आके कोई भाई ऐसा काम ना करियो कि अपना देश का किसान की नाड़ तले ना हुआ। जो जत्थेबंदियों के नेता आदेश करेंगे, आप उस आदेश को मानेंगे। मेरे साथी ने कहा था 750।